ਤੇਰੀ ਮਾਂ ਨੀ ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ ਸਾਡੀ ਗਲੀ ਆ ਸਾਂਝੀ। ਸੂਈ ਤਾਂ ਤੈਨੂੰ ਮੈਂ ਲੈ ਦਿੰਨੀ ਆਂ, ਕੱਢਣਾ ਸਿਖਾਊ ਤੇਰੀ ਮਾਂ ਨੀ ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ ਸਾਡੀ ਗਲੀ ਆ ਸਾਂਝੀ। ਚਰਖਾ ਤਾਂ ਤੈਨੂੰ ਮੈਂ ਲੈ ਦਿੰਨੀ ਆਂ, ਕੱਤਣਾ ਸਿਖਾਊ ਤੇਰੀ ਮਾਂ ਨੀ ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ ਸਾਡੀ ਗਲੀ ਆ ਸਾਂਝੀ।
ਝਾਂਜਰਾਂ ਤਾਂ
ਤੈਨੂੰ ਮੈਂ ਲੈ ਦਿੰਨੀ ਆਂ, ਪੈਰਾਂ ਵਿੱਚ ਪਾਊ ਤੇਰੀ ਮਾਂ ਨੀ ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ ਸਾਡੀ ਗਲੀ ਆ ਸਾਂਝੀ। ਚੁੰਨੀਆਂ ਤਾਂ ਤੈਨੂੰ ਮੈਂ ਲੈ ਦਿੰਨੀ ਆਂ, ਸਿਰ ਉੱਤੇ ਦਊ ਤੇਰੀ ਮਾਂ ਨੀ ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ ਸਾਡੀ ਗਲੀ ਆ ਸਾਂਝੀ। ਹਾਰ ਤਾਂ ਤੈਨੂੰ ਮੈਂ ਲੈ ਦਿੰਨੀ।